ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਦੋ ਵੱਡੀਆਂ ਖਬਰਾਂ ਪੰਜਾਬ ਦੇ ਅੰਦਰ, ਜਿਨ੍ਹਾਂ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਇੱਕ ਪਾਸੇ ਔਰ ਦੂਜੇ ਪਾਸੇ ਟਰੈਕਟਰ ਵਾਲੀ ਕੁੜੀ, ਜਿਨ੍ਹਾਂ ਦਾ ਕੇਸ ਬੜਾ ਹਾਈਲਾਈਟ ਹੈ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ। ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਚੁੱਕਿਆ ਬਾਦਲਾਂ ਤੇ, ਔਰ ਦੂਜੇ ਪਾਸੇ ਜਿਹੜੀ ਟਰੈਕਟਰ ਵਾਲੀ ਕੁੜੀ ਸੀ, ਉਹਨੇ ਕਿਉਂ ਸਮਝੌਤਾ ਕੀਤਾ, ਕਿਹਦੇ ਦਬਾਅ ਦੇ ਵਿੱਚ ਆਈ ਹੈ, ਔਰ ਉਹਨੇ ਬਹੁਤ ਵੱਡੀ ਖੇਡ ਖੇਡ ਦਿੱਤੀ ਹੈ, ਗੇਮ ਕਹਿ ਸਕਦੇ ਹਾਂ ਖੇਡ ਦਿੱਤੀ ਹੈ। ਪੂਰੇ ਪੰਜਾਬ ਦੀਆਂ ਕੁੜੀਆਂ ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਪੂਰੇ ਪੰਜਾਬ ਦੇ ਅੰਦਰ ਅਲੱਗ-ਅਲੱਗ ਨਿਊਜ਼ ਚੈਨਲਾਂ ਤੇ ਬੜੀਆਂ ਇੰਟਰਵਿਊਆਂ ਵੀ ਹੋਈਆਂ, ਬਹੁਤ ਸਾਰੀਆਂ ਖਬਰਾਂ ਚੱਲੀਆਂ ਕਿ ਭਾਈ ਕਹਿੰਦੇ ਉਹਨੂੰ ਪ੍ਰਭ ਨਾਮ ਦੇ ਬੰਦੇ ਨੇ ਉਹਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਲਿਆ। ਪਰ ਦਰਅਸਲ ਦੇ ਵਿੱਚ ਜਿਹੜੀ ਕੁੜੀ ਸੀ ਉਹ ਗੇਮ ਕਿਵੇਂ ਖੇਡਦੀ ਹੈ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਇਸ ਖਬਰ ਦੇ ਨਾਲ ਕਹਿੰਦੇ ਜੀ ਮੱਥੇ ਤੇ ਕਲੰਕ ਲੱਗ ਗਿਆ ਪੰਜਾਬ ਦੇ ਉੱਤੇ। ਤਾਂ ਹੁਣ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਗਿਆ। ਤਾਂ ਹੁਣ ਪਹਿਲੀ ਖਬਰ ਆ ਜਿਹੜੀ ਉਹ ਟਰੈਕਟਰ ਵਾਲੀ ਕੁੜੀ ਦੀ ਹੈ, ਜਿਹੜੀ ਕਹਿੰਦੀ ਸੀ ਕਿ ਮੇਰੇ ਨਾਲ ਫਰਾਡ ਹੋ ਗਿਆ, ਪਰ ਦਰਅਸਲ ਦੇ ਵਿੱਚ ਇੱਕ ਪਾਸੇ ਆਪਣੇ ਮੂੰਹ ਦੇ ਨਾਲ ਉਹ ਆਪਣੀ ਜ਼ਬਾਨ ਦੇ ਵਿੱਚੋਂ ਕਬੂਲਨਾਮੇ ਕੀ ਕਰ ਰਹੀ ਹੈ, ਉਹ ਤੁਹਾਡੇ ਸਾਹਮਣੇ ਮੈਂ ਅੱਜ ਸੁਣਾਉਣ ਜਾ ਰਿਹਾ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਵੇਂ ਮੁੱਖ ਮੰਤਰੀ ਦੇ ਪਲੇਂਜੇ ਵਿੱਚ ਆਉਂਦੇ ਨੇ, ਕਿਉਂਕਿ ਮੁੱਖ ਮੰਤਰੀ ਦਾ ਵੀ ਇੱਕ ਬਹੁਤ ਵੱਡਾ ਐਕਸ਼ਨ। ਤਾਂ ਮੁੱਖ ਮੰਤਰੀ ਨੇ ਕਿਹਾ ਸੀ, ਕਹਿੰਦਾ ਬਾਦਲਾਂ ਦੀ ਖੈਰ ਨਹੀਂ ਹੈਗੀ, ਪਰ ਬਿਕਰਮ ਮਜੀਠੀਏ ਨੇ ਸੁਖਬੀਰ ਸਿੰਘ ਬਾਦਲ ਵੀ ਫਸਾ ਦਿੱਤੇ ਨੇ। ਅਕਸਰ ਮਜੀਠੀਏ ਦਾ ਕੇਸ ਪੰਜਾਬ ਦੇ ਅੰਦਰ ਹਰ ਰੋਜ਼ ਚਰਚਾ ਦੇ ਵਿੱਚ ਰਹਿੰਦਾ ਹੈ, ਪਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੰਦੇ ਨੇ। ਜਿਸ ਦਿਨ ਮਜੀਠੀਏ ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਪੰਜਾਬ ਦਾ ਮੁੱਖ ਮੰਤਰੀ ਭੜਕ ਗਿਆ ਸੀ। ਭਗਵੰਤ ਸਿੰਘ ਮਾਨ ਨੇ ਬਾਦਲਾਂ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ। ਔਰ ਦੂਜੇ ਪਾਸੇ ਜਿਹੜੀ ਟਰੈਕਟਰ ਵਾਲੀ ਕੁੜੀ ਹੈ, ਉਹ ਕੀ ਕਹਿ ਰਹੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਤੇ ਅਪਡੇਟ ਜਿਹੜੀ ਸਾਂਝੀ ਕਰਾਂਗੇ, ਬੜੀ ਹੀ ਅਹਿਮ ਹੈ, ਸੁਣੋ।
ਜੋ ਕੁਛ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਵੀ ਸੱਚਾਈ ਆ। ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ। ਉਹ ਵੀਡੀਓਜ਼ ਮੇਰੀਆਂ ਪ੍ਰਭ ਨਾਲ ਆ, ਉਹ ਵੀ ਸੱਚ ਆ। ਇਸ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ। ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਤੇ ਉਹਦਾ ਫਰੈਂਡ ਇੰਦਰ।
ਇਹ ਜਦੋਂ ਰਿਕਾਰਡ ਕੀਤੀ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਅਹ, ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਮੈਨੂੰ ਵੀਡੀਓਜ਼ ਉਦੋਂ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਜਿੱਦਣ ਮੈਨੂੰ ਇਹ ਕਿਹਾ ਵੀ ਘਰੋਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀ, ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਸਾਰਾ ਕੁਝ ਟਰੁੱਥ ਆ।
ਇੱਧਰ ਪ੍ਰਭ ਸੀਗਾ ਵੀ ਚਲੋ ਸਾਰਾ ਕੁਝ ਫਿਊਚਰ 'ਚ ਇਹੀ ਆ।
ਤਾਂ ਸੁਣ ਲਿਆ ਪੰਜਾਬ ਵਾਲੇ ਇਸ ਕੁੜੀ ਦਾ ਬਿਆਨ। ਇਹ ਪਹਿਲਾ ਬਿਆਨ ਹੈ ਜਿਹੜੀ ਇੰਟਰਵਿਊ ਹੁੰਦੀ ਹੈ ਵਿਕਰਮ ਸਿੰਘ ਦੇ ਨਾਲ। ਔਰ ਹੁਣ ਇਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਖਬਰ ਆ ਗਈ ਹੈ, ਕਹਿੰਦੇ ਜੀ ਕੁੜੀ ਨੇ ਸਮਝੌਤਾ ਕਰ ਲਿਆ ਉਸੇ ਪਰਿਵਾਰ ਦੇ ਨਾਲ। ਤਾਂ ਹੁਣ ਸੋਸ਼ਲ ਮੀਡੀਆ ਤੇ ਜਿਹੜੇ ਲੋਕਾਂ ਨੇ ਇੰਟਰਵਿਊ ਕੀਤੀ ਜਾਂ ਪੰਜਾਬ ਦੇ ਲੋਕਾਂ ਨੇ ਸੁਣੀ, ਤਾਂ ਹੁਣ ਸਾਰੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਪਹਿਲਾਂ ਤਾਂ ਕੁੜੀ ਉਸ ਤੇ ਦੋਸ਼ ਲਾਉਂਦੀ ਆ ਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਸਮਝੌਤਾ ਕਰ ਲੈਂਦੀ ਆ। ਤਾਂ ਇਸ ਖਬਰ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਮੈਸੇਜ ਕੀ ਜਾਂਦਾ ਸਾਡੇ ਦੂਜੇ ਪੰਜਾਬ ਦੀਆਂ ਜਿਹੜੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ? ਦੇਖੋ, ਪੰਜਾਬ ਦੇ ਮੱਥੇ ਤੇ ਕਲੰਕ ਲਾਉਣ ਵਾਲੇ ਇਹ ਕੁੜੀ ਤੇ ਮੁੰਡਾ ਹੀ ਨੇ, ਔਰ ਦੂਜੀਆਂ ਜਿਹੜੀਆਂ ਸਾਡੀਆਂ ਭੈਣਾਂ ਪੰਜਾਬ ਦੇ ਅੰਦਰ ਹੋਰ ਧੀਆਂ ਭੈਣਾਂ ਨੇ, ਉਹ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜਿਹੜੇ ਲੋਕ ਇਹਨਾਂ ਰਾਹਾਂ ਦੇ ਉੱਤੇ ਚੜ੍ਹਦੇ ਨੇ ਉਹਨਾਂ ਲੋਕਾਂ ਦਾ ਅੰਜਾਮ ਕੀ ਹੁੰਦਾ, ਇਹ ਤੁਹਾਡੇ ਸਾਹਮਣੇ ਆ ਭਾਈ। ਕਿਉਂਕਿ ਇਕੱਲੇ ਆਪਣੀ ਵਜ੍ਹਾ ਦੇ ਨਾਲ ਬਾਕੀ ਦਾ ਜਿਹੜਾ ਪਰਿਵਾਰ ਹੈ ਉਹਨਾਂ ਦੀ ਇੱਜ਼ਤ ਨੂੰ ਤਾਰ-ਤਾਰ ਕਰਨ ਤੋਂ ਬਾਅਦ ਵੀ ਇਹ ਕੁੜੀ ਨੂੰ ਸ਼ਰਮ ਨਹੀਂ ਆ ਰਹੀ, ਇੰਟਰਵਿਊ ਦੇ ਰਹੀ ਹੈ। ਔਰ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ, ਕਿਉਂਕਿ ਅਕਸਰ ਤੁਸੀਂ ਵੇਖਿਆ ਕਿ ਰੈਲੀ ਤੇ ਰੈਲੀ ਕਰ ਰਹੇ ਸੀ। ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੇ ਉੱਤੇ ਐਕਸ਼ਨ ਕਿਵੇਂ ਕਰ ਦਿੱਤਾ? ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਬੜੇ ਹੀ ਭੜਕੇ ਹੋਏ ਸੀ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਐਕਸ਼ਨ ਕਿਉਂ ਕਰ ਦਿੱਤਾ? ਦਰਅਸਲ ਦੇ ਵਿੱਚ ਬਾਦਲਾਂ ਦੀ ਹੁਣ ਕੋਸ਼ਿਸ਼ ਕੀ ਹੈ? ਕਹਿੰਦੇ ਜੀ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਫੇਰ ਤੋਂ ਕਹਿੰਦੇ ਮੁੱਛਾਂ ਚੜਾਉਣਗੀਆਂ ਨੇ। ਜਿੰਨਾਂ ਮੁੱਛਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਅੰਦਰ ਇਹ ਰੌਲਾ ਪਿਆ ਸੀ, ਪਰ ਪੰਜਾਬ ਦੇ ਲੋਕਾਂ ਦੀ ਥਿਉਰੀ ਇੱਕ ਬਹੁਤ ਵੱਡੀ ਸਾਹਮਣੇ ਆ ਗਈ। ਕਹਿੰਦੇ ਜੀ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਭਗਵੰਤ ਮਾਨ ਨਹੀਂ ਨਿਕਲਣ ਦਿੰਦੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ, ਇਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਔਰ ਖੁਦ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ, ਸਾਬਕਾ ਡੀਜੀਪੀ, ਪੰਜਾਬ ਦੇ ਪ੍ਰਸ਼ਾਸਨ ਨੂੰ ਬਾਰ-ਬਾਰ ਮੇਰੀ ਵੀਡੀਓ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੁੰਦਾ ਕਿ ਧਮਕੀ ਦਿੱਤੀ ਸੀ। ਜਿਹੜੇ ਲੋਕ, ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਤੇ ਦੱਸਣਾ ਚਾਹੁੰਦਾ, ਜਿਹੜੇ ਲੋਕ ਅੱਜ ਮੌਜੂਦਾ ਮੁੱਖ ਮੰਤਰੀ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਦੇ ਸਕਦੇ ਨੇ, ਉਹ ਆਮ ਲੋਕਾਂ ਦੇ ਕੀ ਲੱਗਦੇ ਜਾਂ ਆਮ ਲੋਕਾਂ ਦੀ ਵਿਸਾਤ ਕੀ ਹੈ ਉਹਨਾਂ ਲੋਕਾਂ ਦੇ ਮੂਹਰੇ? ਤਾਂ ਹੁਣ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਚਰਚਾ ਚੱਲੀ ਹੈ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੁਬਾਰਾ ਕਹਿੰਦੇ ਰਿਪੀਟ ਕਰਨਾ ਚਾਹੁੰਦੇ ਆ ਪੰਜਾਬ ਦੇ ਅੰਦਰ, ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਤੇ ਜੇਕਰ ਪੰਜਾਬ ਦੇ ਅੰਦਰ ਸਾਡੇ ਲੋਕਾਂ ਨੇ ਕਿਸੇ ਵੀ ਕੌਲ ਪਲਟਾ ਮਾਰ ਦਿੱਤਾ, ਇਹਨਾਂ ਦੀ ਸਰਕਾਰ ਬਣ ਗਈ, ਤੇ ਫੇਰ ਪੰਜਾਬ ਦੇ ਅੰਦਰ ਉਹ ਦਹਿਸ਼ਤਗਰਦ ਇਹ ਲੋਕ ਬਣਨਗੇ ਤੇ ਤੁਸੀਂ ਸੋਚਿਆ ਵੀ ਨਹੀਂ ਹੋਣਾ, ਕਿਉਂਕਿ ਇਹਨਾਂ ਨੇ ਬਦਲਾ ਲੈਣਾ ਕਿਹਤੋਂ ਆ? ਮੁੱਖ ਮੰਤਰੀ ਭਗਵੰਤ ਮਾਨ ਤੋਂ। ਪਰ ਪੰਜਾਬ ਦੇ ਵਿੱਚ ਦਰਅਸਲ ਦੇ ਵਿੱਚ ਜਿਹੜੇ ਐਕਸ਼ਨ ਚੱਲ ਰਹੇ ਨੇ, ਉਹ ਭਗਵੰਤ ਮਾਨ ਨੇ ਇੱਕ ਐਸਾ ਐਗਜ਼ਾਮਪਲ ਸੈੱਟ ਕਰ ਦਿੱਤਾ ਹੈ ਕਿ ਪੰਜਾਬ ਦੀ ਜਨਤਾ ਹੁਣ ਸਮਝ ਚੁੱਕੀ ਹੈ ਕਿ ਜਿਹੜੇ ਵੱਡੇ ਘਰਾਣੇ ਸੀ ਪੰਜਾਬ ਨੂੰ ਪੱਚੀ ਸਾਲ ਤੋਂ ਲੁੱਟ ਰਹੇ ਸੀ, ਉਹਨਾਂ ਲੋਕਾਂ ਦੇ ਉੱਤੇ ਐਕਸ਼ਨ, ਫਿਰ ਨਸ਼ੇ ਤਸਕਰਾਂ ਦੇ ਉੱਤੇ ਐਕਸ਼ਨ, ਵੱਡੇ ਪੱਧਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ। ਪੰਜਾਬ ਦੀ ਪੁਲਿਸ ਇਸ ਪ੍ਰਕਾਰ ਕੰਮ ਕਰ ਰਹੀ ਹੈ ਆਪਣੇ ਹਿੱਤ ਦੇ ਨਾਲ। ਹਰ ਪ੍ਰਸ਼ਾਸਨ ਦਾ ਇੱਕ ਇੱਕ ਬੰਦਾ ਆਪਣੀ ਛਵੀ ਨੂੰ ਬੜੀ ਹੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਅੰਦਰ ਪ੍ਰਦਰਸ਼ਨ ਚੱਲ ਰਿਹਾ। ਪੰਜਾਬ ਦੀ ਪੁਲਿਸ ਨੂੰ ਇਸ ਗੱਲ ਤੋਂ ਪੰਜਾਬ ਦੇ ਲੋਕ ਸਲਾਮਾਂ ਕਰ ਰਹੇ ਨੇ। ਕਹਿੰਦੇ ਜੀ ਹੁਣ ਪੰਜਾਬ ਦੇ ਅੰਦਰੋਂ ਕੋਹੜ ਕੱਢਣਾ, ਬਹੁਤ ਸਾਰੇ ਐਸਐਚਓ ਨੇ ਜਿਹੜੇ ਕਹਿੰਦੇ ਜੀ ਅਸੀਂ ਗੰਦ ਚੱਕਣਾ। ਸਰਦੂਲਗੜ੍ਹ ਦੇ ਵਿੱਚ ਇੱਕ ਐਸਐਚਓ ਦੀ ਐਂਟਰੀ ਹੁੰਦੀ ਹੈ ਤਾਂ ਉਹਨਾਂ ਨੇ ਆਪਣਾ ਇੱਕ ਦਾਅਵਾ ਕਰ ਦਿੱਤਾ, ਕਹਿੰਦੇ ਜੀ ਜਿੰਨਾ ਚਿਰ ਸਾਡੀ ਪੰਜਾਬ ਦੇ ਸਰਦੂਲਗੜ੍ਹ ਦੇ ਵਿੱਚ ਸਾਡੀ ਡਿਊਟੀ ਰਹੂਗੀ, ਅਸੀਂ ਸਰਦੂਲਗੜ੍ਹ ਦੇ ਵਿੱਚੋਂ ਗੰਦ ਚੱਕ ਕੇ ਜਾਵਾਂਗੇ। ਇਸ ਕਰਕੇ ਭਗਵੰਤ ਮਾਨ ਸਰਕਾਰ ਦੇ ਅੰਡਰ ਬਹੁਤ ਵਧੀਆ ਪ੍ਰਸ਼ਾਸਨ ਆਪਣੇ ਕੰਮ ਕਰ ਰਿਹਾ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦਾ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਜਨਤਾ ਸਮਰਥਨ ਦੇ ਰਹੀ ਹੈ। ਕਿਉਂ ਦੇ ਰਹੀ ਹੈ? ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਵਰਗੇ ਤਸਕਰਾਂ ਨੇ ਐਸੇ ਤਸਕਰ ਪੈਦਾ ਕਰ ਦਿੱਤੇ ਪੰਜਾਬ ਦੇ ਅੰਦਰ। ਕਹਿੰਦੇ ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ, ਪੰਜਾਬ ਦੀਆਂ ਭੈਣਾਂ ਰੋ ਰਹੀਆਂ ਨੇ। ਅੱਜ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀਤਾ, ਵਿਰੋਧੀ ਪਾਰਟੀਆਂ ਬਾਹਰ ਨਿਕਲ ਆਈਆਂ ਨੇ। ਕਾਂਗਰਸ ਦੇ ਕੁਝ ਲੀਡਰ ਨੇ ਜਿਹੜੇ ਕਹਿੰਦੇ ਜੀ ਹੁਣ ਬਿਕਰਮ ਮਜੀਠੀਆ ਤੇ ਐਕਸ਼ਨ ਕਰਕੇ ਬੜਾ ਮਾੜਾ ਕੰਮ ਕੀਤਾ, ਪਰ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦੇ ਆ, ਪੰਜਾਬ ਪੁੱਛਣਾ ਚਾਹੁੰਦਾ, ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਹੈ, ਉਹ ਮਾਵਾਂ ਪੁੱਛਣੀਆਂ ਚਾਹੁੰਦੀਆਂ ਨੇ ਜਿਨ੍ਹਾਂ ਦੇ ਲੋਕ ਇੱਥੋਂ ਜਹਾਨੋਂ ਤੁਰ ਗਏ ਨੇ, ਉਹਨਾਂ ਦੇ ਬੱਚੇ ਤੁਰ ਗਏ ਨੇ, ਕਿ ਉਹ ਵਾਪਸ ਆ ਜਾਣਗੇ? ਇਹਨਾਂ ਦੀ ਸ਼ਬਦਾਵਲੀ ਹੈ ਜਿਹੜੀ ਉਹ ਤਾਂ ਦੋ ਮਿੰਟ ਦੇ ਅੰਦਰ ਬੋਲ ਦਿੰਦੇ ਨੇ, ਪਰ ਜਿਨ੍ਹਾਂ ਲੋਕਾਂ ਦੇ ਪੁੱਤ ਮਰੇ ਨੇ, ਸਿਵੇ ਬਲੇ ਨੇ, ਹਰ ਰੋਜ਼ ਇੱਕ ਪਿੰਡ ਦੇ ਵਿੱਚੋਂ ਤਿੰਨ ਲਾਸ਼ਾਂ ਉੱਠਦੀਆਂ ਸੀ। ਇਹ ਵੀ ਇੱਕ ਪੰਜਾਬ ਦੀ ਥਿਉਰੀ ਹੈ, ਪੰਜਾਬ ਦੇ ਪਿੰਡਾਂ ਦੀ, ਇਹ ਰਿਕਾਰਡ ਪਏ ਨੇ, ਲੋਕਾਂ ਲੋਕ ਜਾਣਦੇ ਇਸ ਗੱਲਾਂ ਨੂੰ। ਤਾਂ ਭਾਈ ਇਸ ਕਰਕੇ ਪੰਜਾਬ ਦੀ ਸਰਕਾਰ ਦੇ ਸਮਰਥਨ ਦੇ ਵਿੱਚ ਜਾਣ ਦਾ ਸਾਰੇ ਪੰਜਾਬੀਆਂ ਦਾ ਹੱਕ ਬਣਦਾ। ਤਾਂ ਬਾਕੀ ਰਹਿ ਗਈ ਗੱਲ ਉਹ ਕੁੜੀ ਵਾਲੀ। ਕੁੜੀ ਨੇ ਜੋ ਕੀਤਾ, ਪੰਜਾਬ ਨੂੰ ਸ਼ਰਮਸ਼ਾਰ ਕੀਤਾ। ਪੰਜਾਬ ਦੀਆਂ ਧੀਆਂ ਭੈਣਾਂ ਨੂੰ ਉਹ ਮੱਥੇ ਤੇ ਕਲੰਕ ਲਾਉਂਦੀ ਹੈ ਇਹੋ ਜਿਹੀ ਕੁੜੀ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਉੱਤੇ ਉਂਗਲੀ ਚੱਕਣ ਦਾ ਕੰਮ ਬਾਕੀ ਦੇ ਸੂਬੇ ਜਾਂ ਬਾਕੀ ਦੇ ਮੁਲਕ ਵੀ ਕਰ ਰਹੇ ਨੇ, ਕਿਉਂਕਿ ਪੰਜਾਬ ਇੱਕ ਉਹ ਸੂਬਾ ਹੈ ਜਿਹਨੂੰ ਗੁਰੂਆਂ ਪੀਰਾਂ ਸੂਰਵੀਰਾਂ ਦੀ ਧਰਤੀ ਕਿਹਾ ਜਾਂਦਾ ਸੀ, ਅੱਜ ਵੀ ਹੈਗੀ ਹੈ, ਕਿਉਂਕਿ ਇਹਨਾਂ ਨੂੰ ਨੱਥ ਪਾਉਣ ਵਾਲੇ ਸਾਡੇ ਸੂਰਵੀਰ ਬੈਠੇ ਆ ਪੰਜਾਬ ਦੇ ਅੰਦਰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।